ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਆਪਾਂ ਜਦੋਂ ਸੂਟ ਦੀ ਕਟਿੰਗ ਕਰਦੇ ਹਾਂ, ਠੀਕ ਹੈ, ਸਾਰੇ ਨਿਸ਼ਾਨ ਲਾ ਲੈਂਦੇ ਹਾਂ ਤੇ ਆਪਾਂ ਨੂੰ ਕਿੰਨਾ ਕੱਪੜਾ extra ਚਾਹੀਦਾ ਬਾਅਦ ਦੇ ਵਿੱਚ, ਠੀਕ ਹੈ, ਰੱਖਣ ਵਾਸਤੇ। ਤੇ ਉਹਦੇ ਵਿੱਚ ਆਪਾਂ ਕੀ ਕਰਨਾ, ਜਿੰਨੀ ਆਪਣੀ ਫਿਟਿੰਗ ਦਾ ਨਿਸ਼ਾਨ ਹੈ ਸਾਰੇ ਆਪਾਂ ਲਗਾ ਲੈਂਦੇ ਹਾਂ। ਦੇਖੋ ਜਿਵੇਂ ਸਾਰੇ ਨਿਸ਼ਾਨ ਮੈਂ ਲਾ ਲਏ ਇੱਥੋਂ ਤੱਕ, ਠੀਕ ਹੈ। ਤੇ ਇਹ ਆਪਣੀ ਹਿੱਪ ਹੈ, ਹਿੱਪ ਹੈਗੀ ਆਪਣੀ ਇੱਕੀ ਇੰਚ, ਠੀਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕੀਤਾ, ਆਪਾਂ ਇਹਨੂੰ ਡਬਲ ਫੋਲਡ ਕਰਕੇ ਰੱਖਿਆ ਪਿਛਲੇ ਪਾਸੇ ਨੂੰ ਤੇ ਅਗਲੇ ਪਾਸੇ ਨੂੰ ਦੋਨਾਂ ਨੂੰ, ਠੀਕ ਹੈ। ਤੇ ਆਪਾਂ ਇੱਕੀ ਇੰਚ ਕਰਕੇ ਹਿੱਪ ਦਾ ਨਿਸ਼ਾਨ ਲਗਾ ਲਿਆ ਪੂਰਾ ਤਿਆਰ, ਠੀਕ ਹੈ। ਤਿਆਰ ਦੇ ਨਿਸ਼ਾਨ ਲਾਉਣ ਤੋਂ ਬਾਅਦ ਇੱਥੋਂ ਆਪਾਂ ਦੋ ਦੋ ਇੰਚ ਹੀ ਛੱਡ ਦੇਣਾ, ਠੀਕ ਹੈ। ਸਾਰਾ ਹੀ ਆਪਾਂ ਨੀਚੇ ਤੋਂ ਲੈ ਕੇ ਉੱਪਰ ਤੱਕ ਸਾਰਾ ਦੋ ਦੋ ਇੰਚ ਤੱਕ ਇੱਥੋਂ ਛੱਡ ਦੇਣਾ ਤੇ ਇੱਥੋਂ ਹੀ ਕਟਿੰਗ ਕਰਨੀ ਹੈ, ਠੀਕ ਹੈ। ਆਪਾਂ ਇੱਥੋਂ ਕਟਿੰਗ ਨਹੀਂ ਕਰਨੀ ਕਿਉਂਕਿ ਆਪਣੀ ਫਿਟਿੰਗ ਦੇ ਨਿਸ਼ਾਨ ਹੈ ਤੇ ਆਪਾਂ ਇਸ ਤੋਂ ਦੋ ਇੰਚ extra ਨਿਸ਼ਾਨ ਲਗਾ ਕੇ ਇੱਥੇ ਕਟਿੰਗ ਕਰਨੀ ਹੈ, ਠੀਕ ਹੈ। ਦੋ ਇੰਚ ਆਪਾਂ ਕਿਉਂ ਛੱਡਿਆ? ਜਦੋਂ ਆਪਾਂ ਸੂਟ ਦੀ ਸਟਿਚਿੰਗ ਕਰਦੇ ਹਾਂ ਉਦੋਂ ਕੱਪੜਾ ਥੋੜ੍ਹਾ ਬਹੁਤ ਇੱਧਰ ਉੱਧਰ ਹੋ ਜਾਂਦਾ ਤਾਂ ਆਪਾਂ ਨੂੰ ਕਟਿੰਗ ਕਰਨ ਦੀ ਜ਼ਰੂਰਤ ਪੈਂਦੀ ਹੈ, ਤਾਂ ਉਹਦੇ ਵਾਸਤੇ ਆਪਣੇ ਕੋਲ ਕੱਪੜਾ ਵਾਧੂ ਹੁੰਦਾ ਤੇ ਆਪਾਂ ਨੂੰ ਸੂਟ ਦੇ ਵਿੱਚੋਂ ਕਟਿੰਗ ਦੀ ਲੋੜ ਨਹੀਂ ਪੈਂਦੀ, ਇਸ ਲਈ ਆਪਾਂ ਵੱਧ ਕੱਪੜਾ ਛੱਡਣਾ ਹੁੰਦਾ, ਠੀਕ ਹੈ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, thank you.